ਬੇਅਦਬੀ ਕਰਦਾ ਉਹਨੂੰ ਮੰਦਬੁੱਧੀ ਕਹਿ ਦਿੱਤਾ ਜਾਂਦਾ ਸੀ ਕਿ ਮੰਦਬੁੱਧੀ ਸੀਗਾ ਜੀ, ਉਹਨੂੰ ਕੱਲਾ ਗੁਰੂ ਗ੍ਰੰਥ ਸਾਹਿਬ ਹੀ ਦਿਖਦਾ ਜੀ। ਪਰਦੇ ਦੇ ਪਿੱਛੇ ਰਹਿ ਕੇ ਜਿਹੜੇ ਇਮੋਸ਼ਨਲ ਰਾਜਨੀਤੀ ਕਰਕੇ Punjab ਦੇ ਵਿੱਚ ਸਿਰਫ ਵੋਟਾਂ ਦੀ, ਆਪਣੀ ਕੁਰਸੀ ਦੀ ਰਾਜਨੀਤੀ ਕਰਦੇ ਆ, ਉਹਨਾਂ ਖਿਲਾਫ ਸਖਤ ਕਾਰਵਾਈ ਹੋਏਗੀ ਔਰ ਉਹ ਵੀ ਜੇਲ੍ਹਾਂ ਦੇ ਵਿੱਚ ਬੰਦ ਹੋਣਗੇ ਜੀ। ਜਦੋਂ ਨਸ਼ੇ ਦੇ ਉੱਪਰ ਕੰਮ ਕੀਤਾ, ਜਦੋਂ ਵੱਡੇ ਵੱਡੇ ਮਗਰਮੱਛ ਫੜਨੇ ਸ਼ੁਰੂ ਕਰਤੇ, ਉਹਨਾਂ ਦੇ ਹੱਕ 'ਚ ਬੋਲਣ ਲੱਗ ਗਏ। ਜਦੋਂ ਦੇਖਿਆ ਲੋਕ ਖਿਲਾਫ ਨੇ, ਫਿਰ ਵਾਪਸ ਯੂ ਟਰਨ ਲੈ ਲਿਆ। ਠੀਕ ਹੈ, ਜਿਹੜਾ ਕਰੂਗਾ ਭਰੂਗਾ ਜੀ, ਉਹਦੇ ਖਿਲਾਫ ਸਖਤ।
ਸਾਜ਼ਿਸ਼ਾਂ ਗਹਿਰੀਆਂ ਨੇ।
ਬਿਲਕੁਲ ਗਹਿਰੀਆਂ ਸਾਜ਼ਿਸ਼ਾਂ ਨੇ। ਦਿੱਲੀ ਦੇ ਵਿੱਚ ਇੰਦਰਾ ਗਾਂਧੀ ਦੇ ਮਰਡਰ ਤੋਂ ਬਾਅਦ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਗਿਆ ਜੀ, ਉਦੋਂ ਕੌਣ ਸੀ ਜੀ? ਕਾਂਗਰਸ। ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਬਲੂ ਸਟਾਰ ਹੋਇਆ, ਉਦੋਂ ਕੌਣ ਸੀਗੇ ਜੀ? ਕਾਂਗਰਸ। ਠੀਕ ਹੈ ਜੀ, ਏਡੇ ਏਡੇ ਇਹਨਾਂ ਨੇ ਵੱਡੇ ਉਹ ਕਰਕੇ ਤੇ ਇਹ ਆਪਣੇ ਆਪ ਨੂੰ ਦੁੱਧ ਧੋਤਾ ਸਮਝਦੇ ਨੇ ਜੀ। ਔਰ ਅੱਜ ਇਹ ਗੱਲ ਕਹਿ ਰਿਹਾ ਕਿ ਹੋਰ ਬੜੇ ਇਸ਼ੂ ਨੇ ਜੀ। ਮੇਰੀ ਗੱਲ ਸੁਣੋ, ਸਾਡੇ ਬਾਪ ਦੀ ਪੱਗ ਜਿਹੜੀ ਹੈ ਉਹਦੀ ਲਾਜ ਰੱਖਣ ਵਾਸਤੇ ਕਾਨੂੰਨ ਬਣ ਰਿਹਾ, ਕਿ ਇਸ ਤੋਂ ਵੱਡੀ ਕੋਈ ਗੱਲ ਹੋ ਸਕਦੀ ਹੈ? ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਭਾਈ ਭਾਈ, ਅਵਲ ਅਵੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ।
ਬੇਅਦਬੀਆਂ Punjab ਦਾ ਇੱਕ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ ਦੁਖਾਂਤ। ਸਮੇਂ-ਸਮੇਂ ਤੇ ਸਰਕਾਰਾਂ ਆਈਆਂ ਨੇ ਪਰ ਕੋਈ ਠੋਸ ਨਿਰਣੇ ਨਹੀਂ ਲੈ ਪਾਈਆਂ। ਆਮ ਆਦਮੀ ਪਾਰਟੀ ਸਰਕਾਰ ਨੇ 2 ਦਿਨਾਂ ਦਾ ਖਾਸ ਸੈਸ਼ਨ ਇਸੇ ਮੁੱਦੇ ਤੇ ਬੁਲਾਇਆ, ਅੱਜ ਤੋਂ ਸ਼ੁਰੂ ਹੋ ਗਿਆ। ਨਾਭਾ ਤੋਂ ਵਿਧਾਇਕ ਦੇਵ ਮਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮਾਨ ਸਾਹਿਬ, ਇੱਕ ਲੰਬਾ ਦੁਖਾਂਤ ਹੀ ਕਵਾਂਗੇ ਬੇਅਦਬੀਆਂ ਜਦੋਂ Punjab 'ਚ ਹੋਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਕੋਈ ਵੀ ਰਾਜਨੀਤਿਕ ਦਲ ਦੀ ਸਰਕਾਰ ਰਹੀ ਹੋਵੇ ਠੋਸ ਇਸ ਤੇ ਨਿਰਣੇ ਨਹੀਂ ਕਰ ਪਾਈ, ਕੀ ਸੋਚਦੇ ਹੋ?
ਦੇਖੋ, 15 ਦੇ ਵਿੱਚ ਜਦੋਂ ਬਰਗਾੜੀ ਕਾਂਡ ਹੋਇਆ ਜੀ, ਉਸ ਤੋਂ ਬਾਅਦ ਇਹ ਬਹੁਤ ਗੱਲ ਹਾਈਲਾਈਟ ਹੋਈ ਕਿ ਗੁਰੂ ਮਹਾਰਾਜ ਦੇ ਅੰਗ ਫਾੜੇ ਗਏ, ਫਾੜ ਕੇ ਗਲੀਆਂ 'ਚ ਸੁੱਟੇ ਗਏ ਔਰ ਪੂਰੀ ਸੰਗਤ ਜਿਹੜੀ ਹੈ, ਇਕੱਲੀ Punjab ਨਹੀਂ ਦੁਨੀਆ ਭਰ ਦੇ ਵਿੱਚ ਉਹਦੇ ਹਿਰਦੇ ਵਲੂੰਧਰੇ ਗਏ। ਔਰ ਉਦੋਂ ਅਕਾਲੀ ਦਲ ਦੀ ਸਰਕਾਰ ਸੀ, ਬਾਦਲ ਸਾਹਿਬ ਚੀਫ ਮਿਨਿਸਟਰ ਸੀਗੇ। ਤੇ ਜਿਹੜੀ 17 ਦੇ ਵਿੱਚ ਇਲੈਕਸ਼ਨ ਹੋਈ, ਉਹਦੇ ਵਿੱਚ ਕਾਂਗਰਸ ਨੇ ਗੱਲ ਕਹੀ ਕਿ ਸਾਨੂੰ ਤੁਸੀਂ ਮੌਕਾ ਦਿਓ ਜੀ, ਗੁਟਕਾ ਸਾਹਿਬ ਦੀਆਂ ਸਹੁੰਆਂ ਖਾਧੀਆਂ ਗਈਆਂ ਕਿ ਅਸੀਂ ਇਨਸਾਫ ਕਰਾਂਗੇ ਜੀ। 5 ਸਾਲ ਰਹੇ ਜੀ, ਕੋਈ ਇਨਸਾਫ ਨਹੀਂ ਮਿਲਿਆ। ਆਮ ਆਦਮੀ ਪਾਰਟੀ ਆਈ 22 ਦੇ ਵਿੱਚ, ਅਸੀਂ ਕਿਹਾ ਕਿ ਅਸੀਂ ਇਨਸਾਫ ਕਰਾਂਗੇ। ਅੱਜ ਉਹ ਸਮਾਂ ਆ ਗਿਆ ਕਿ ਮੁੱਖ ਮੰਤਰੀ Punjab ਸਰਦਾਰ ਭਗਵੰਤ ਮਾਨ ਜੀ ਨੇ 2 ਦਿਨ ਦਾ ਸੈਸ਼ਨ ਬੁਲਾਇਆ, ਅੱਜ ਸ਼ੁਰੂਆਤ ਹੋ ਗਈ ਹੈ ਤੇ ਇੱਥੇ ਡਿਬੇਟਾਂ ਹੋਣਗੀਆਂ, ਵਿਚਾਰ ਚਰਚਾ ਕਰਨ ਤੋਂ ਬਾਅਦ ਸਖਤ ਕਾਨੂੰਨ ਬਣੇਗਾ ਜੀ। ਇਹ ਬਹੁਤ ਵੱਡਾ ਸਟੈਪ ਹੈ ਜੀ। ਇੱਕ ਸੰਗਤ ਦੇ ਮਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਦੁੱਖ ਸੀਗਾ ਔਰ ਸੰਗਤ ਇਸ ਗੱਲ ਤੋਂ ਹੁਣ ਜਿਹੜੀ ਹੈ ਬਹੁਤ ਖੁਸ਼ ਹੈ ਕਿ ਕੋਈ ਤਾਂ ਆਇਆ ਜਿਹੜਾ ਇਸ ਦੇ ਉੱਪਰ ਸਖਤ ਕਾਨੂੰਨ ਬਣਾ ਰਿਹਾ। ਕੱਲਾ ਕੱਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਜੀ? ਕਿਉਂ ਬੇਅਦਬੀ ਹੁੰਦੀ ਨੇ? ਵੱਡਾ ਸਵਾਲ ਹੈ, ਇਹਦੇ ਪਿੱਛੇ ਕੌਣ ਹੈ ਜੀ? ਠੀਕ ਹੈ, ਜਿਹੜਾ ਕਰੂਗਾ ਭਰੂਗਾ ਜੀ, ਉਹਦੇ ਖਿਲਾਫ ਸਖਤ।
ਸਾਜ਼ਿਸ਼ਾਂ ਗਹਿਰੀਆਂ ਨੇ।
ਬਿਲਕੁਲ ਗਹਿਰੀਆਂ ਸਾਜ਼ਿਸ਼ਾਂ ਨੇ। ਜਿਹੜੇ ਦੂਜੇ ਧਰਮ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਭਾਈ ਭਾਈ, ਅਵਲ ਅਵੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਇੱਥੇ ਸਾਰੇ ਬਰਾਬਰ ਨੇ, ਸਾਰੇ ਧਰਮ ਬਰਾਬਰ ਨੇ। ਸਾਰੇ ਧਰਮਾਂ ਦੀਆਂ, ਚਾਹੇ ਉਹ ਕੁਰਾਨ ਸ਼ਰੀਫ ਹੈ, ਚਾਹੇ ਉਹ ਗੀਤਾ, ਚਾਹੇ ਉਹ ਬਾਈਬਲ ਹੈ, ਚਾਹੇ ਗੁਰੂ ਗ੍ਰੰਥ ਸਾਹਿਬ ਹੈ, ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਜਿਹੜੀ ਹੈ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੈ। ਸਖਤ ਕਾਨੂੰਨ ਬਣੇਗਾ ਔਰ ਬੇਅਦਬੀ ਕਰਨ ਵਾਲੇ ਦੇ ਉੱਪਰ ਜਿਹੜਾ ਜੀ ਉਹਨੂੰ ਉਮਰ ਕੈਦ ਜਾਂ ਉਹਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਮਾਨ ਸਾਹਿਬ, ਕੀ ਸੋਚਦੇ ਹੋ, ਅੱਜ ਤੱਕ ਕੋਈ ਵੀ ਦਲ ਸਟਰੋਂਗ ਐਕਸ਼ਨ ਦੋਸ਼ੀ ਸਾਬਤ ਹੋਣ ਤੇ ਵੀ ਕਿਉਂ ਨਹੀਂ ਲੈ ਪਾਉਂਦੀਆਂ? ਅਕਸਰ ਉਹਨਾਂ ਨੂੰ ਪਾਗਲ ਕਰਾਰ ਦਿੱਤਾ ਜਾਂਦਾ ਹੈ, ਪੁਲਿਸ ਦੀ ਇਨਵੈਸਟੀਗੇਸ਼ਨ ਨਹੀਂ ਸਹੀ ਹੁੰਦੀ, ਕੋਰਟ ਤੱਕ ਪੁਖਤਾ ਸਬੂਤ ਨਹੀਂ ਪਹੁੰਚਦੇ।
ਬਿਲਕੁਲ ਤੁਹਾਡੀ ਗੱਲ, ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਜਿਹੜਾ ਬੇਅਦਬੀ ਕਰਦਾ ਉਹਨੂੰ ਮੰਦਬੁੱਧੀ ਕਹਿ ਦਿੱਤਾ ਜਾਂਦਾ ਸੀ ਕਿ ਮੰਦਬੁੱਧੀ ਸੀਗਾ ਜੀ, ਇਹ ਇਨੋਸੈਂਟ ਹੈ ਜੀ, ਇਹਨੂੰ ਪਤਾ ਨਹੀਂ ਸੀਗਾ ਜੀ।
ਉਹਨੂੰ ਕੱਲਾ ਗੁਰੂ ਗ੍ਰੰਥ ਸਾਹਿਬ ਹੀ ਦਿਖਦਾ ਜੀ, ਉਹ ਬਾਕੀ ਕਿਸੇ ਮੰਦਰ ਗੁਰਦੁਆਰੇ ਹੋਰ ਕਿਤੇ ਜਗ੍ਹਾ ਤੇ ਕਿਉਂ ਨਹੀਂ ਗਿਆ ਜੀ? ਕਿਹਦਾ ਮਤਲਬ ਕਿਤੇ ਨਾ ਕਿਤੇ ਸਾਜ਼ਿਸ਼ ਹੈ ਨਾ ਜੀ। ਸੇ ਹੁਣ ਜਿਹੜੀ ਹੈ ਆਮ ਆਦਮੀ ਪਾਰਟੀ ਇਹ ਕਾਨੂੰਨ ਬਣਾਉਣ ਜਾ ਰਹੀ ਹੈ, ਬੜੀ ਦੇਰ ਤੋਂ ਇਹ ਮੰਗ ਸੀਗੀ। ਇਹ ਕਾਨੂੰਨ ਜਿਹੜਾ ਜੀ ਇੱਕ ਮੀਲ ਪੱਥਰ ਸਾਬਤ ਹੋਏਗਾ ਔਰ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹਨਾਂ ਦੇ ਵਿੱਚ ਵੀ ਇਹ ਮੈਸੇਜ ਆਏਗਾ ਕਿ ਜਿਹੜਾ ਵੀ ਬੇਅਦਬੀ ਕਰੇਗਾ ਉਹਨੂੰ ਵੱਡਾ ਖਮਿਆਜ਼ਾ ਭੁਗਤਣਾ ਪੈਣਾ। ਐ ਸਮਝ ਲਓ ਕਿ ਖਾਨਦਾਨ ਹੀ ਬਰਬਾਦ ਹੋ ਜਾਣਾ ਉਹਨਾਂ ਦਾ ਜੀ।
ਮਾਨ ਸਾਹਿਬ, ਜੇ ਸ਼੍ਰੋਮਣੀ ਅਕਾਲੀ ਦਲ ਅੱਜ ਹਾਸ਼ੀਏ ਤੇ ਪਹੁੰਚ ਗਈ ਹੈ, ਜ਼ੀਰੋ ਤੇ ਪਹੁੰਚ ਗਈ ਹੈ, ਕਿਤੇ ਨਾ ਕਿਤੇ ਬੇਅਦਬੀ ਵਰਗੀਆਂ ਘਟਨਾਵਾਂ ਇਹਦਾ ਇੱਕ ਵੱਡਾ ਕਾਰਨ ਨੇ। ਤਖਤ ਪਟਨਾ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਣਾ, ਕਿੱਦਾਂ ਦੇਖਦੇ ਹੋ? ਪੇਸ਼ ਵੀ ਨਹੀਂ ਹੋਏ।
ਜੋ ਕਰੇਗਾ ਸੋ ਭਰੇਗਾ, ਸਾਰਾ Punjab ਜਾਣਦਾ। ਬਾਬੇ ਨਾਨਕ ਦੀ ਦਰਗਾਹ ਦੇ ਵਿੱਚ ਤਾਂ ਫੈਸਲਾ ਆ ਗਿਆ ਜੀ, Punjab ਸੰਗਤ ਨੇ ਦੇਤਾ ਜੀ, ਪਰਮਾਤਮਾ ਦੀ ਕਚਹਿਰੀ ਤਾਂ ਫੈਸਲਾ ਆ ਚੁੱਕਿਆ, ਦੇਖ ਲਿਆ ਸਾਰਿਆਂ ਨੇ ਜੀ।
ਪਰਮਾਤਮਾ ਦੀ ਕਚਹਿਰੀ 'ਚ।
ਹੁਣ ਰਹਿ ਗਿਆ ਕਾਨੂੰਨੀ ਤੌਰ ਤੇ। ਮੈਂ ਉਮੀਦ ਕਰਦਾ ਕਿ ਬਹੁਤ ਜਲਦੀ ਕਾਨੂੰਨੀ ਤੌਰ ਤੇ ਵੀ ਫੈਸਲਾ ਆਏਗਾ ਔਰ ਇਹ ਜਿਹੜੇ ਪਰਦੇ ਦੇ ਪਿੱਛੇ ਰਹਿ ਕੇ ਜਿਹੜੇ ਇਮੋਸ਼ਨਲ ਰਾਜਨੀਤੀ ਕਰਕੇ Punjab ਦੇ ਵਿੱਚ ਸਿਰਫ ਵੋਟਾਂ ਦੀ, ਆਪਣੀ ਕੁਰਸੀ ਦੀ ਰਾਜਨੀਤੀ ਕਰਦੇ ਆ, ਉਹਨਾਂ ਖਿਲਾਫ ਸਖਤ ਕਾਰਵਾਈ ਹੋਏਗੀ ਔਰ ਉਹ ਵੀ ਜੇਲ੍ਹਾਂ ਦੇ ਵਿੱਚ ਬੰਦ ਹੋਣਗੇ ਜੀ।
ਭਾਈ ਅੰਮ੍ਰਿਤਪਾਲ ਉਹਨਾਂ ਨੇ ਜੇ ਕਿਤੇ ਇੱਕ ਇਹ ਮੁੱਦਾ ਬਣਾਇਆ ਸੀ ਤੇ ਤਰਨਤਾਰਨ ਦੀ ਜਨਤਾ ਨੇ ਉਹਨਾਂ ਨੂੰ ਫਤਵਾ ਵੀ ਦਿੱਤਾ, ਲੋਕ ਸਭਾ ਦੇ ਵਿੱਚ ਉਹ ਸੰਸਦ ਬਣ ਕੇ ਪਹੁੰਚੇ ਵੀ ਤਰਨਤਾਰਨ ਦਾ। ਹੁਣ ਗੱਲ ਉੱਠ ਰਹੀ ਹੈ ਕਿ ਸੋਹਲ ਸਾਹਿਬ ਸਵਰਗਵਾਸ ਹੋ ਗਏ ਨੇ, ਸ਼ਾਇਦ ਐਮਐਲਏ ਦੀ ਚੋਣ ਲੜ ਲੈਣ ਅੰਮ੍ਰਿਤਪਾਲ। ਮੁੱਦਾ ਉਹਨਾਂ ਦਾ ਇਹੀ ਰਹੇਗਾ, ਬੇਅਦਬੀਆਂ ਰੋਕ ਨਹੀਂ ਪਾ ਰਹੀਆਂ ਸਰਕਾਰਾਂ।
ਇਹ ਦੇਖੋ, ਅੰਮ੍ਰਿਤਪਾਲ ਜੀ ਆਲਰੇਡੀ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ, ਠੀਕ ਹੈ ਜੀ, ਤੇ ਉਹਨਾਂ ਤੇ ਵੱਡੀ ਜ਼ਿੰਮੇਵਾਰੀ ਹੈ। ਚਲੋ ਜੇਲ੍ਹ 'ਚ ਨੇ, ਗੱਲ ਇੱਕ ਵੱਖਰੀ ਹੈ, ਤੇ ਇਹ ਉਹਨਾਂ ਦਾ ਆਪਣਾ ਵਿਸ਼ਾ ਹੈ ਜੀ, ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ, ਉਹਨਾਂ ਦਾ ਕੀ ਅੱਗੇ ਜਿਹੜਾ ਜੀ ਅੱਗੇ ਉਹਨਾਂ ਦਾ ਮਾਰਗਦਰਸ਼ਨ ਹੈ, ਇਹ ਤਾਂ ਉਹਨਾਂ ਨੂੰ ਦੇਖਣਾ। ਮੈਂ ਤਾਂ ਇੱਕੋ ਗੱਲ ਕਹੂੰਗਾ ਕਿ ਇਸ ਚੀਜ਼ ਦੇ ਨਾਲ Punjab ਦੀ ਜਿਹੜੀ ਸੰਗਤ ਹੈ, ਇਕੱਲਾ ਸਿੱਖ ਨਹੀਂ ਜੀ, ਜਿਹੜੇ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਜਿਹੜੇ ਆ ਜੀ, ਉਹ ਇਸ ਗੱਲ ਦਾ ਸੰਕੇਤ ਦਿੰਦੇ ਆ ਕਿ ਚੌ ਵਰਨ, ਯਾਨੀ ਕਿ ਚਾਰੇ ਪਾਸੇ ਹਰ ਸਰਬ ਧਰਮ, ਹਰ ਧਰਮ ਦਾ ਸਤਿਕਾਰ ਹੈ ਇੱਥੇ ਔਰ ਹਰ ਧਰਮ ਦੇ ਲੋਕ ਉੱਥੇ ਆਉਂਦੇ ਆ ਜੀ।
ਸਰਬ ਧਰਮ।
ਮੈਂ ਦੇਖਿਆ ਸਾਊਥ ਇੰਡੀਆ ਤੋਂ ਬਹੁਤ ਸਾਰੀ ਸੰਗਤ ਆਉਂਦੀ ਹੈ, ਹਿੰਦੂ ਪਰਿਵਾਰ ਬਹੁਤ ਸਾਰੇ ਆਉਂਦੇ, ਵੱਡੇ ਵੱਡੇ ਐਕਟਰ, ਵੱਡੇ ਵੱਡੇ ਸਰਮਾਏਦਾਰ ਆ ਕੇ ਮੱਥਾ ਟੇਕਦੇ ਆ ਜੀ। ਤੇ ਉਸ ਕਿਉਂਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕਨਸੈਪਟ ਹੈ ਨਾ ਜੀ, ਇਹ ਸਭ ਲਈ ਜਿਹੜਾ ਬਰਾਬਰਤਾ ਦਾ ਕਨਸੈਪਟ ਆ। ਔਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ, ਠੀਕ ਹੈ ਜੀ। ਔਰ ਇਹਦੇ ਵਿੱਚ ਜਿਹੜੀ ਕੋਈ ਵੀ ਆਪਾਂ ਗੱਲ ਕਹਿ ਦਈਏ ਧਾਰਮਿਕ ਤੌਰ ਤੇ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਜੀ। ਧਾਰਮਿਕ ਤੌਰ ਤੇ ਸਾਡਾ ਜਿਹੜਾ ਅਕੀਦਾ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ ਔਰ ਸਿਰਫ ਉਹੀ ਨੇ ਜੀ। ਉਸ ਤੋਂ ਇਲਾਵਾ ਅਗਰ ਸਾਡੇ ਬਾਪ ਦੀ ਪੱਗ ਨੂੰ ਕੋਈ ਹੱਥ ਪਾਏਗਾ ਜੀ, ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜੀ। ਔਰ ਇਸੇ ਕਰਕੇ ਕਾਨੂੰਨ ਜਿਹੜਾ ਆਮ ਆਦਮੀ ਪਾਰਟੀ ਬਣਾਉਣ ਜਾ ਰਹੀ ਹੈ। ਮੈਂ ਫਿਰ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ Punjab ਸਰਦਾਰ ਭਗਵੰਤ ਮਾਨ ਜੀ ਦਾ ਔਰ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਐਮਐਲਏ ਚੁਣਿਆ। ਅੱਜ ਉਹ ਦਿਨ ਆਇਆ ਕਿ ਅੱਜ ਵਿਧਾਨ ਸਭਾ ਦੇ ਵਿੱਚ ਕਾਨੂੰਨ ਜਿਹੜਾ ਜੇ ਬੇਅਦਬੀ ਦੇ ਉੱਪਰ ਸਖਤ ਕਾਨੂੰਨ ਜਿਹੜਾ ਉਹ ਬਣਨ ਜਾ ਰਿਹਾ, ਜਿਹਦੇ ਵਿੱਚ ਉਮਰ ਭਰ ਦੀ ਕੈਦ ਹੋਏਗੀ ਜਾਂ ਜੋ ਵੀ ਆਏਗਾ ਫੈਸਲਾ ਉਹਦੇ ਉੱਪਰ ਕਾਨੂੰਨ ਬਣੇਗਾ ਔਰ ਆਉਣ ਵਾਲੀਆਂ ਕਈ ਪੀੜ੍ਹੀਆਂ ਇਸ ਕਾਨੂੰਨ ਨੂੰ ਯਾਦ ਰੱਖਣਗੀਆਂ ਕਿ ਕਿਹੜੇ ਕਿਹੜੇ ਐਮਐਲਏ ਸੀ, ਕੌਣ ਚੀਫ ਮਿਨਿਸਟਰ ਸੀਗਾ, ਕਦੋਂ ਵਿਧਾਨ ਸਭਾ ਸੈਸ਼ਨ ਹੋਇਆ ਔਰ ਕਿਵੇਂ ਕਿਵੇਂ ਕਾਨੂੰਨ ਬਣਿਆ, ਸਾਰਾ ਇਹ ਹਿਸਟਰੀ ਦੇ ਵਿੱਚ ਲਿਖਿਆ ਜਾਣਾ ਜੀ।
ਵਿਰੋਧੀ ਧਿਰ ਇੱਕ ਵਾਰ ਫਿਰ ਮੁੱਦਾ ਚੱਕ ਰਹੀ ਹੈ, ਕਹਿੰਦੇ ਬੇਅਦਬੀਆਂ ਠੀਕ ਹੈ, ਅਸੀਂ ਉਸ ਤੇ ਜੋ ਆਪਣੀ ਰਾਏ ਦੇਣੀ ਹੈ ਰਵਾਂਗੇ। ਗਨ ਕਲਚਰ ਦਾ ਜਵਾਬ ਦੇ ਦੇ Punjab ਸਰਕਾਰ, ਡਰੱਗਸ ਦਾ ਜਵਾਬ ਦੇ ਦੇ Punjab ਸਰਕਾਰ, ਜਾਂ ਫਿਰ ਆਪਣਾ ਪਾਣੀਆਂ ਦਾ ਜਵਾਬ ਦੇ ਦੇ।
ਮੇਰੀ ਇੱਕ ਇੱਕ ਗੱਲ ਤਾਂ ਇਹ ਕਲੀਅਰ ਕਰਨ ਜੀ, ਇਹ ਕਹਿੰਦੇ ਨਸ਼ਾ, ਜਦੋਂ ਨਸ਼ੇ ਦੇ ਉੱਪਰ ਕੰਮ ਕੀਤਾ, ਜਦੋਂ ਵੱਡੇ ਵੱਡੇ ਮਗਰਮੱਛ ਫੜਨੇ ਸ਼ੁਰੂ ਕਰਤੇ, ਉਹਨਾਂ ਦੇ ਹੱਕ 'ਚ ਬੋਲਣ ਲੱਗ ਗਏ। ਜਦੋਂ ਦੇਖਿਆ ਲੋਕ ਖਿਲਾਫ ਨੇ, ਫਿਰ ਵਾਪਸ ਯੂ ਟਰਨ ਲੈ ਲਿਆ। ਠੀਕ ਹੈ ਜੀ। ਤੇ ਜਿਹੜਾ ਲਾਅ ਐਂਡ ਆਰਡਰ ਦੇ ਵਿੱਚ, ਲਾਅ ਐਂਡ ਆਰਡਰ ਜਦੋਂ ਕਾਂਗਰਸ ਸਰਕਾਰਾਂ ਰਹੀਆਂ ਨੇ, ਦਿੱਲੀ ਦੇ ਵਿੱਚ ਇੰਦਰਾ ਗਾਂਧੀ ਦੇ ਮਰਡਰ ਤੋਂ ਬਾਅਦ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਗਿਆ ਜੀ, ਉਦੋਂ ਕੌਣ ਸੀ ਜੀ? ਕਾਂਗਰਸ। ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਬਲੂ ਸਟਾਰ ਹੋਇਆ, ਉਦੋਂ ਕੌਣ ਸੀਗੇ ਜੀ? ਕਾਂਗਰਸ। ਠੀਕ ਹੈ ਜੀ। ਏਡੇ ਏਡੇ ਇਹਨਾਂ ਨੇ ਵੱਡੇ ਉਹ ਕਰਕੇ ਤੇ ਇਹ ਆਪਣੇ ਆਪ ਨੂੰ ਦੁੱਧ ਧੋਤਾ ਸਮਝਦੇ ਨੇ ਜੀ। ਇਹਨਾਂ ਤਾਂ ਹਮੇਸ਼ਾ ਜਿਹੜਾ ਨਾ ਜੀ, ਇਹ ਤਾਂ ਇਹਨਾਂ ਤਾਂ ਹਮੇਸ਼ਾ ਸਿੱਖ ਸੰਗਤ ਦੇ ਇਹਨਾਂ ਦੇ ਤਾਂ ਮਤਲਬ ਦਿਲ ਤੋੜੇ ਨੇ ਜੀ, ਇਹਨਾਂ ਨੇ ਉਲਟੀ ਕੀਤਾ ਸਾਰਾ ਸਿਸਟਮ। ਔਰ ਅੱਜ ਇਹ ਗੱਲ ਕਹਿ ਰਿਹਾ ਕਿ ਹੋਰ ਬੜੇ ਇਸ਼ੂ ਨੇ ਜੀ। ਮੇਰੀ ਗੱਲ ਸੁਣੋ, ਸਾਡੇ ਬਾਪ ਦੀ ਪੱਗ ਜਿਹੜੀ ਹੈ ਉਹਦੀ ਲਾਜ ਰੱਖਣ ਵਾਸਤੇ ਕਾਨੂੰਨ ਬਣ ਰਿਹਾ, ਕਿ ਇਸ ਤੋਂ ਵੱਡੀ ਕੋਈ ਗੱਲ ਹੋ ਸਕਦੀ ਹੈ ਜੀ? ਠੀਕ ਹੈ, ਬਾਕੀ ਲਾਅ ਐਂਡ ਆਰਡਰ ਇਹ ਗੱਲਾਂ ਰੂਟੀਨ ਦੀਆਂ ਨੇ, ਹੋਣੀਆਂ ਚਾਹੀਦੀਆਂ, ਮੈਂ ਸਹਿਮਤ ਹਾਂ ਇਸ ਗੱਲ ਨਾਲ। ਪਰ ਅੱਜ ਜੇ ਬੇਅਦਬੀ ਦੇ ਉੱਪਰ ਕਾਨੂੰਨ ਬਣਨ ਲਈ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਤਾਂ ਇਹ ਇਤਿਹਾਸਕ ਪਲ ਹੈ ਜੀ, ਇਹਦੇ ਵਿੱਚ ਉਹਨਾਂ ਨੂੰ ਸਾਥ ਦੇਣਾ ਚਾਹੀਦਾ। ਔਰ ਬਾਕੀ ਜਿਹੜੀਆਂ ਗੱਲਾਂ ਨੇ, ਇਹ ਕਹਿੰਦੇ ਨਾ ਜੀ ਸੈਸ਼ਨ ਵਧਾਓ, ਜਦੋਂ ਸੈਸ਼ਨ ਵੱਡਾ ਹੁੰਦਾ ਉਦੋਂ ਬਾਈਕਾਟ ਕਰਕੇ ਭੱਜ ਜਾਂਦੇ ਆ ਜੀ। ਪਹਿਲਾਂ ਉਦੋਂ ਵੀ ਨਹੀਂ ਖੜਦੇ ਜੀ।
ਖੜਦੇ ਉਦੋਂ ਵੀ ਨਹੀਂ।
ਇਹਨਾਂ ਦਾ ਸਟੈਂਡ ਹੀ ਕੋਈ ਨਹੀਂ ਜੀ, ਸਟੈਂਡ ਹੀ ਕੋਈ ਨਹੀਂ ਜੀ, ਖਿਲਰੇ ਪਏ ਨੇ ਜੀ। ਜਿੰਨੇ MLA ਉਨੇ ਚੀਫ ਮਿਨਿਸਟਰ ਦੇ ਮੁੱਖ ਦਾਅਵੇਦਾਰ ਨੇ ਜੀ, ਵੀ ਮੈਂ ਚੀਫ ਮਿਨਿਸਟਰ ਬਣੂੰਗਾ, ਉਹ ਕਹਿੰਦਾ ਮੈਂ ਬਣੂੰਗਾ, ਉਹ ਕਹਿੰਦੇ ਮੈਂ ਬਣੂੰਗਾ ਜੀ। ਐਂ ਹੀ ਇਹ ਮਹਾਰਾਸ਼ਟਰ ਵਿੱਚ ਇਹਨਾਂ ਦਾ ਕੰਮ ਹੋਇਆ, ਐਂ ਹੀ ਇਹਨਾਂ ਦਾ ਰਾਜਸਥਾਨ 'ਚ ਹੋਇਆ, ਐਂ ਹੀ ਹਰਿਆਣੇ 'ਚ ਹੋਇਆ, ਐਂ ਹੀ Punjab 'ਚ ਹੋਣਾ ਜੀ।
ਬਾਬਾ ਹੈਨਰੀ ਜਿਹੜੇ ਇੱਕ ਅਲੱਗ ਤਰ੍ਹਾਂ ਦਾ ਬਿੱਲ ਲਿਆਉਣ ਦੀ ਮੰਗ ਕਰ ਰਹੇ ਨੇ, ਕਹਿੰਦੇ ਜੀ 2 ਬੱਚਿਆਂ ਦਾ ਕਾਨੂੰਨ ਬਣਾ ਦਿਓ Punjab 'ਚ, 3 ਬੱਚੇ ਹੋਏ 10 ਲੱਖ ਜੁਰਮਾਨਾ, ਸਰਕਾਰੀ ਨੌਕਰੀ ਨਹੀਂ। ਕਹਿੰਦੇ ਬੁਰੀ ਹਾਲਤ ਹੋ ਰਹੀ ਹੈ Punjab ਦੀ, ਆਬਾਦੀ ਵੱਧ ਰਹੀ ਹੈ। ਇਹ ਬਿੱਲ ਲਿਆਉਣ ਦੀ ਮੰਗ ਕਰ ਰਹੇ ਨੇ ਬਾਬਾ ਹੈਨਰੀ।
ਉਹ ਨਹੀਂ, ਉਹ ਕੀ ਕੌਣ ਨੇ ਜੀ?
ਵਿਧਾਇਕ ਨੇ ਕਾਂਗਰਸ ਦੇ, ਹਾਂ, ਅਵਤਾਰ ਹੈਨਰੀ ਦੇ ਬੇਟੇ ਜਲੰਧਰ ਤੋਂ।
ਹੈਨਰੀ ਜੀ? ਅੱਛਾ, ਉਹਨਾਂ ਨੇ, ਅੱਛਾ, ਓਕੇ ਓਕੇ ਓਕੇ, ਇਹ ਉਹਨਾਂ ਦੀ ਸਟੇਟਮੈਂਟ ਹੋ ਸਕਦੀ ਹੈ ਜੀ।
ਹਾਂ ਹਾਂ ਹਾਂ
ਇਹ ਤਾਂ ਦੇਖੋ, ਕਿਸੇ ਨੂੰ ਬੱਚਾ ਦੇਣਾ, ਇੱਕ ਦੇਣਾ, ਦੋ ਦੇਣੇ, ਤਿੰਨ ਦੇਣੇ, ਨਾ ਦੇਣਾ, ਇਹ ਪ੍ਰਮਾਤਮਾ ਦੀ ਕਚਹਿਰੀ ਦਾ ਫੈਸਲਾ ਹੈ ਜੀ। ਇਹ ਪ੍ਰਮਾਤਮਾ ਨੇ ਹੀ ਬਖਸ਼ਿਸ਼ ਕਰਨੀ ਹੈ, ਇਹ ਪ੍ਰਮਾਤਮਾ ਦੇ ਹੱਥ ਵੱਸ ਹੈ। ਇਹਦੇ ਵਿੱਚ ਮੈਂ ਕੁਛ ਨਹੀਂ ਕਹਾਂ।
ਕਹਿੰਦਾ ਸਰਕਾਰਾਂ ਦੀਆਂ ਪਾਲਿਸੀਆਂ ਸਭ ਇਸ ਤੇ ਨਿਰਭਰ ਹੁੰਦੀਆਂ, ਵਿਕਾਸ ਇਸ ਤੇ ਨਿਰਭਰ ਹੁੰਦਾ ਸਟੇਟ ਦਾ। ਸਾਡੇ ਵਧੀ ਜਾ ਰਹੀ ਹੈ ਆਬਾਦੀ, ਵਧੀ ਜਾ ਰਹੀ ਹੈ, 4 ਕਰੋੜ ਤੋਂ ਉੱਪਰ ਹੋ ਜਾਣੀ Punjab ਦੀ। ਕਹਿੰਦੇ
ਇਹ ਤਾਂ ਵੱਡਾ ਵਿਸ਼ਾ ਹੈ ਜੀ, ਇਹ ਪੂਰੀ ਦੁਨੀਆ ਦਾ ਵਿਸ਼ਾ ਹੈ, ਇਕੱਲਾ Punjab ਦਾ ਵਿਸ਼ਾ ਨਹੀਂ।
ਉਹ ਬਿੱਲ ਲਿਆਉਣ ਦੀ ਮੰਗ ਕਰ ਰਹੇ ਨੇ।
ਨਹੀਂ, ਇਹ ਇਕੱਲੀ Punjab ਦਾ ਵਿਸ਼ਾ ਨਹੀਂ, ਪੂਰੀ ਦੁਨੀਆ ਦਾ ਵਿਸ਼ਾ ਜੀ ਕਿ ਆਬਾਦੀ ਜਿਹੜੀ ਹੈ ਇਹਨੂੰ ਕਿਵੇਂ ਕੰਟਰੋਲ ਕੀਤਾ ਜਾਵੇ। ਅੱਗੇ ਅੱਗੇ ਅਨਾਜ ਦੀ ਕਮੀ ਆਉਣੀ ਅੱਗੇ ਅੱਗੇ, ਅੱਜ ਤੋਂ 50 ਸਾਲ ਬਾਅਦ ਹਾਲਾਤ ਹੋਰ ਹੋਣੇ ਆ, 100 ਸਾਲ ਬਾਅਦ ਹੋਰ ਹੋਣੇ ਆ, ਜਦੋਂ ਅਸੀਂ ਨਹੀਂ ਹੋਣਾ ਉਦੋਂ ਹਾਲਾਤ ਕੁਛ ਹੋਰ ਹੋਣਗੇ। ਇਹ ਵੱਡਾ ਵਿਸ਼ਾ ਹੈ ਜੀ। ਠੀਕ ਹੈ, ਉਹਨਾਂ ਦਾ ਆਪਣਾ ਤਰਕ ਹੋ ਸਕਦਾ, ਮੈਂ ਇਹਦੇ ਨਾਲ ਕੋਈ ਸਹਿਮਤੀ ਜਾਂ ਸਹਿਮਤੀ ਨਹੀਂ ਪ੍ਰਗਟਾ ਰਿਹਾ, ਪਰ ਇਹ ਵੱਡਾ ਵਿਸ਼ਾ ਹੈ ਜੀ, ਇਹ ਵੱਡਾ ਵਿਸ਼ਾ, ਇਹ 'ਤੇ ਬਹੁਤ ਗੰਭੀਰਤਾ ਨਾਲ ਵਿਚਾਰ ਹੋਣੀ ਚਾਹੀਦੀ ਹੈ।
ਇੱਕ ਆਖਰੀ ਸਵਾਲ ਹੈ, ਕਿਉਂਕਿ ਤੁਸੀਂ NRI ਹੋ ਤੇ ਇਮਾਨਦਾਰੀ ਨਾਲ ਜਵਾਬ ਦੇਣਾ, ਪੋਲੀਟੀਕਲ ਜਵਾਬ ਨਾ ਦੇਣਾ। NRIਆਂ ਦੀ ਕੀ ਸਥਿਤੀ ਹੈ Punjab 'ਚ?
ਦੇਖੋ, Punjab ਦੇ ਵਿੱਚ ਅੱਜ ਹੀ ਮੈਨੂੰ ਸਵੇਰੇ ਇੱਕ NRI ਭਰਾ ਨੇ ਸਾਡੇ ਮਿਸਟਰ ਦਿਓਲ, ਉਹਨਾਂ ਦਾ ਫੋਨ ਆਇਆ, ਕਿਉਂਕਿ ਉਹਨਾਂ ਦਾ ਕੰਮ ਸੀਗਾ। ਮੈਂ ਉਹਨਾਂ ਨੂੰ ਕਿਹਾ ਜੀ ਮੈਂ ਚੰਡੀਗੜ੍ਹ ਹਾਂ, ਤੁਸੀਂ ਆ ਜਾਓ ਜੀ, ਵੀ ਆ ਜਾਓ, ਮੈਂ ਮੰਤਰੀ ਸਾਹਿਬ ਨਾਲ ਗੱਲ ਕਰਕੇ ਆਪਾਂ ਜੋ ਵੀ ਤੁਹਾਡਾ ਕੰਮ ਕਰਾਵਾਂਗੇ। ਜਿਹੜੇ ਮੇਰੇ ਸੰਪਰਕ 'ਚ ਨੇ ਜੀ, ਮੈਂ ਤਾਂ ਪੂਰਾ ਕੋਆਪਰੇਟ ਕਰਦਾ। ਮੇਰੇ ਕੋਲ ਡਾਇਰੀ ਲਾਈ ਹੋਈ ਹੈ, ਉਹਨਾਂ ਦੇ ਨਾਮ ਨੰਬਰ ਮੈਂ ਤੁਹਾਨੂੰ ਦੇ ਸਕਦਾ, ਪਤੇ ਦੇ ਸਕਦਾ ਜਿਹੜੇ ਮੇਰੇ ਕੋਲੇ ਆਉਂਦੇ ਨੇ ਕਿ ਉਹਨਾਂ ਦਾ ਕੰਮ ਆਪਾਂ ਪ੍ਰੋਪਰ। ਹਾਂ, ਕਈਆਂ ਦੇ ਪਰਸਨਲ ਇਸ਼ੂਜ਼ ਨੇ, ਮਤਲਬ ਚਾਚੇ ਦੀ ਜ਼ਮੀਨ ਭਤੀਜੇ ਨੇ ਦੱਬ ਲਈ, ਭਰਾ ਦੀ ਜ਼ਮੀਨ ਭਰਾ ਨੇ ਦੱਬ ਲਈ, ਆਪਸ ਦੇ ਵਿੱਚ ਸ਼ਰੀਕੇਬਾਜ਼ੀ ਦੇ ਵਿੱਚ, ਉਹ ਕਾਨੂੰਨੀ ਤੌਰ ਤੇ ਕੰਮ ਨੇ ਜੀ। ਉਹ ਇੱਕ ਇੱਕ ਵਾਰੀ ਮੀਟਿੰਗ ਕਰਨ ਨਾਲ ਜਾਂ ਉਹਦੇ ਨਾਲ ਤਾਂ ਹੋਣੇ ਨਹੀਂ, ਉਹ ਤਾਂ ਕਾਨੂੰਨ ਦੇ ਮੁਤਾਬਕ ਹੀ ਹੋਣੇ ਆ। ਇਦਾਂ ਦਾ ਕਿਸੇ ਦਾ ਗਿਲਾ ਸ਼ਿਕਵਾ ਹੋ ਸਕਦਾ, ਪਰ ਜਿਹੜੇ ਜਿਹੜੇ ਨਾਰਮਲ ਕੰਮ ਨੇ ਜੀ ਕਿਸੇ ਵੀ NRI ਭਰਾ ਦਾ, ਉਹਦੇ ਲਈ ਹਮੇਸ਼ਾ ਹੀ ਹਾਜ਼ਰ ਆ। ਔਰ ਮੇਰਾ ਨੰਬਰ ਤਾਂ ਸਾਰਿਆਂ ਕੋਲ ਹੀ ਹੈ ਜੀ। ਮੈਂ ਤਾਂ ਕੈਨੇਡਾ ਰਿਹਾ 13 14 ਸਾਲ ਔਰ ਸਾਰੇ ਜਾਣਦੇ ਵੀ ਨੇ ਜੀ। ਔਰ ਜਦੋਂ ਉਹਨਾਂ ਨੂੰ ਪਤਾ ਹੈ ਕਿ ਦੇਵ ਮਾਨ ਨੂੰ ਫੋਨ ਕਰੋ, ਹਮੇਸ਼ਾ ਅਪਰੋਚ ਕਰਦੇ। ਮੈਂ ਤਾਂ ਆਪ ਖੁਦ ਕਹਿਣਾ ਵੀ ਕਿ ਤੁਸੀਂ ਨਹੀਂ ਫੋਨ ਕਰਨਾ ਜੀ, ਮੈਂ ਆਪ ਤੁਹਾਨੂੰ ਫੋਨ ਕਰੂੰਗਾ ਜੀ। ਠੀਕ ਹੈ ਨਾ ਜੀ? ਕਿਉਂਕਿ ਸਾਡਾ ਮਕਸਦ ਬਣਦਾ ਜੀ, ਇਹ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ NRI ਭਰਾਵਾਂ ਨੂੰ ਸਹੀ ਦਿਸ਼ਾ ਵਾਲੇ ਪਾਸੇ ਉਹਨਾਂ ਨੂੰ ਇਨਸਾਫ ਦਿਵਾਉਣਾ ਜਾਂ ਉਹਨਾਂ ਨੂੰ ਆਪ Punjab ਲਈ ਪ੍ਰੇਰਿਤ ਕਰਨਾ ਕਿ Punjab ਦੇ ਵਿੱਚ ਹੁਣ ਤੁਸੀਂ, ਮੈਨੂੰ ਕੋਈ ਦੱਸ ਰਹੇ ਸੀ, ਕਹਿੰਦੇ ਜੀ Punjab ਦੇ ਵਿੱਚ ਹੁਣ ਤੱਕ 30 35 ਪਰਿਵਾਰ ਜਿਹੜੇ ਆ ਉਹ ਬਾਹਰਲੇ ਮੁਲਕ ਛੱਡ ਕੇ ਦੁਬਾਰਾ ਵਾਪਸ ਆ ਕੇ ਵਸ ਗਏ Punjab 'ਚ। ਇਹਦਾ ਮਤਲਬ Punjab ਦੇ ਵਿੱਚ ਹੁਣ ਉਹਨਾਂ ਦਾ ਮਨ ਲੱਗਣ ਲੱਗ ਗਿਆ ਨਾ ਜੀ, Punjab ਦੇ ਹਾਲਾਤ ਠੀਕ ਹੋਣ ਲੱਗ ਗਏ, Punjab 'ਚ ਰੁਜ਼ਗਾਰ ਹੋ ਰਿਹਾ, ਇੱਥੇ ਆ ਕੇ ਕੋਈ ਕੰਮ ਕਾਰ ਕਰ ਸਕਦੇ ਆ। ਸੋ ਅੱਛਾ ਹੋ ਰਿਹਾ, ਪਰ ਜਿਵੇਂ ਜਿਵੇਂ ਆਬਾਦੀ ਇੰਨੀ ਹੈ ਜੀ, ਇੱਕ ਮਤ ਹੋਣਾ, ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਵੀ ਬੜਾ ਮੁਸ਼ਕਲ ਹੁੰਦਾ ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਕੁਤਾਹੀ ਹੋ ਜਾਂਦੀ ਹੈ, ਫਿਰ ਉਹਨੂੰ ਫੜ ਲੈਂਦੇ ਨੇ। ਸੋਸ਼ਲ ਮੀਡੀਆ ਦਾ ਜ਼ਮਾਨਾ, ਛੋਟੀ ਛੋਟੀ ਗੱਲ ਜਿਹੜੀ ਉਹਨੂੰ ਹਾਈਲਾਈਟ ਕਰ ਦਿੱਤਾ ਜਾਂਦਾ। ਪਰ ਸੱਚਾਈ ਇਹ ਹੈ ਕਿ ਆਮ ਆਦਮੀ ਪਾਰਟੀ, ਝਾੜੂ ਦੀ ਸਰਕਾਰ, ਭਗਵੰਤ ਮਾਨ ਸਰਕਾਰ ਬਹੁਤ ਹੀ ਬਾਕਮਾਲ ਕੰਮ ਕਰ ਰਹੀ ਹੈ। ਮੈਂ ਤੁਹਾਡੇ ਜ਼ਰੀਏ ਇੱਕ ਗੱਲ ਕਹਿਣੀ ਚਾਹੁੰਦਾ, ਤੁਹਾਡਾ ਚੈਨਲ ਦੁਨੀਆ ਭਰ 'ਚ ਜਾਂਦਾ On Air, ਕਿ ਜਿਹੜਾ ਵੀ ਕੋਈ NRI ਭਰਾ ਕੋਈ ਹੈਗਾ, ਸਾਡੇ ਹੁਣ ਮਿਨਿਸਟਰ ਨੇ ਜੀ ਸੰਜੀਵ ਅਰੋੜਾ ਸਾਹਿਬ ਬਣ ਗਏ, ਉਹਨਾਂ ਕੋਲੇ ਮਹਿਕਮਾ, ਉਹ ਵੀ ਸਾਡੇ ਭਰਾ ਨੇ, ਹਨਾ। ਮੇਰਾ ਨੰਬਰ ਤੁਹਾਡੇ ਕੋਲੇ ਹੈਗਾ 9878386581। ਮੇਰੀ ਈਮੇਲ ਆ devmann999@gmail.com, devmann999@gmail.com। ਤੁਸੀਂ ਈਮੇਲ ਕਰੋ, ਤੁਹਾਡੀ ਪੂਰੀ ਮਦਦ ਕਰਾਂਗੇ ਜੀ।
ਬਿਲਕੁਲ ਠੀਕ ਹੈ। ਸੋ ਦੇਵ ਮਾਨ ਉਹਨਾਂ ਨੇ ਸਪਸ਼ਟ ਕੀਤਾ, ਕੱਲ ਦਾ ਦਿਨ ਜਿਹੜਾ ਹੋਏਗਾ Punjab ਵਿਧਾਨ ਸਭਾ ਦੇ ਸੈਸ਼ਨ ਦਾ ਇੱਕ ਇਤਿਹਾਸਿਕ ਦਿਨ ਹੋਏਗਾ ਤੇ ਇੱਕ ਲਾਮਿਸਾਲੀ ਸਜ਼ਾ ਜੇ ਭਵਿੱਖ ਵਿੱਚ ਕੋਈ ਬੇਅਦਬੀ ਕਰੇਗਾ ਉਹਨੂੰ ਮਿਲਿਆ ਕਰੇਗੀ, ਤੇ ਇਸੇ ਕਰਕੇ ਮਾਨ ਸਰਕਾਰ ਨੂੰ, ਆਪ ਸਰਕਾਰ ਨੂੰ ਆਉਣ ਵਾਲੀਆਂ ਨਸਲਾਂ ਯਾਦ ਕਰਨਗੀਆਂ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਸ਼ੁਕਰੀਆ।